ਆਪਾਂ 6 ਜੂਨ ਨੂੰ ਵੱਧ ਚੜ੍ਹ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਣਾ ਹੈ। ਸਾਰਾ ਕੰਮ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਰਵਾ ਰਿਹਾ। kuldeep singh gargajj ਕੋਲੋਂ ਬਿਆਨ ਦਵਾਉਂਦਾ ਤਾਂ ਆਪਾਂ ਉਹਦਾ ਵੱਧ ਚੜ੍ਹ ਕੇ ਵਿਰੋਧ ਕਰਾਂਗੇ। ਕਾਰਜਕਾਰੀ ਜਥੇਦਾਰ ਉਹਨਾਂ ਨੂੰ ਨਹੀਂ ਕਿਹਾ ਜਾ ਸਕਦਾ ਕਿਉਂਕਿ ਉਹ ਸਰਬਪ੍ਰਵਾਨਿਤ ਨਹੀਂ। ਇਹਦੇ ਸਬੰਧ ਦੇ ਵਿੱਚ ਮੀਟਿੰਗ ਇਹ ਹੋਈ ਹੈ ਵੀ ਅਸੀਂ ਬਾਬਾ ਜੀ ਦਾ ਇਹ ਸਾਰੇ ਸਿੰਘਾਂ ਨੂੰ ਇਹ ਮੈਸੇਜ ਹੈ ਵੀ ਆਪਾਂ 6 ਜੂਨ ਨੂੰ ਵੱਧ ਚੜ੍ਹ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਣਾ ਹੈ। ਜੇਕਰ ਸ਼੍ਰੋਮਣੀ ਕਮੇਟੀ ਬਾਬਾ ਜੀ ਨੇ ਜੋ ਬਿਆਨ ਦਿੱਤਾ ਹੈ ਵੀ ਇਹ ਜਿਹੜਾ ਸੰਦੇਸ਼ ਹੈ kuldeep singh gargajj ਦਾ, ਇਹ ਰੱਦ ਕੀਤਾ ਜਾਵੇ, ਵੀ ਇਹ ਸੰਦੇਸ਼ ਨਾ ਦੇਵੇ। ਜੇ ਇਸ ਗੱਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਵਾਜਬ ਨਹੀਂ, ਕਿਉਂਕਿ ਸਾਰਾ ਕੰਮ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਰਵਾ ਰਿਹਾ। ਤਾਂ ਅਕਾਲੀ ਦਲ ਜੇ ਇਸ ਗੱਲ ਤੇ ਬਾਬਾ ਜੀ ਤੇ ਗੌਰ ਨਾ ਕਰਕੇ ਆਪਦੀ ਜਿੱਦ ਨਾਲ kuldeep singh gargajj ਕੋਲੋਂ ਬਿਆਨ ਦਵਾਉਂਦਾ ਤਾਂ ਆਪਾਂ ਉਹਦਾ ਵੱਧ ਚੜ੍ਹ ਕੇ ਵਿਰੋਧ ਕਰਾਂਗੇ। ਹਾਂਜੀ।
ਪਰ ਲੱਗਦਾ ਕਿ ਉਹ ਕਾਰਜਕਾਰੀ ਜਥੇਦਾਰ ਹੈਗੇ ਆ?
ਨਹੀਂ, ਕਾਰਜਕਾਰੀ ਜਥੇਦਾਰ ਉਹਨਾਂ ਨੂੰ ਨਹੀਂ ਕਿਹਾ ਜਾ ਸਕਦਾ ਕਿਉਂਕਿ ਉਹ ਸਰਬਪ੍ਰਵਾਨਿਤ ਨਹੀਂ। ਪਹਿਲਾਂ ਵੀ ਜਥੇਦਾਰ ਸਾਹਿਬਾਨ ਲੱਗਦੇ ਰਹੇ ਨੇ, ਸਾਰਾ ਪੰਥ ਉਹਨਾਂ ਨੂੰ ਪ੍ਰਵਾਨ ਕਰਦਾ ਰਿਹਾ, ਪਰ ਇਹ ਤਾਂ ਧੱਕੇ ਨਾਲ ਥੋਪੇ ਹੋਏ ਜਥੇਦਾਰ ਨੇ ਜੀ।
ਪਰ ਉਹਨਾਂ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਕਿ ਇਕਜੁੱਟ ਹੋ ਕੇ ਇਸ ਜਿਹੜਾ ਕਿ ਸ਼ਹੀਦੀ ਸਮਾਗਮ।
ਏਕਤਾ ਕਰਨੀ ਕੋਈ ਮਾੜੀ ਗੱਲ ਨਹੀਂ, ਪਰ ਏਕਤਾ ਲਈ ਸਭ ਤੋਂ ਪਹਿਲਾਂ ਜ਼ਰੂਰੀ ਇਹ ਆ ਵੀ ਉਹ ਅਸਤੀਫਾ ਦੇਣ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੂੰ ਅਹੁਦੇ ਤੋਂ ਹਟਾ ਕੇ ਜਿਹੜੇ ਪਹਿਲੇ ਜਥੇਦਾਰ ਸਾਹਿਬਾਨ ਨੇ, ਵੇਖੋ ਕਿੱਡੀ ਮਾੜੀ ਗੱਲ ਇਹਨਾਂ ਲਈ, ਜਥੇਦਾਰ ਸਾਹਿਬਾਨ ਸੇਵਾਵਾਂ ਲਾਉਂਦੇ, ਸਜ਼ਾ ਲਾਉਂਦੇ ਤਾਂ ਵੇਖੇ ਨੇ, ਪਰ ਸ਼੍ਰੋਮਣੀ ਅਕਾਲੀ ਦਲ ਐਸੀ ਪਾਰਟੀ ਹੈ ਜਿਨ੍ਹਾਂ ਨੇ ਜਿਹੜੀ ਪੰਥ ਦੀ ਸਰਵਉੱਚ ਤਾਕਤ ਹੈ ਸ੍ਰੀ ਅਕਾਲ ਤਖਤ ਸਾਹਿਬ ਉਹਨਾਂ ਨੂੰ ਹੀ ਸਜ਼ਾ ਲਾ ਦਿੱਤੀ।
ਜੀ,
ਵੀ ਪਹਿਲਾਂ ਉਹਨਾਂ ਨੇ ਸਜ਼ਾ ਇਹਨਾਂ ਨੂੰ ਲਾਈ ਜਥੇਦਾਰ ਸਾਹਿਬਾਨਾਂ ਨੇ, ਬਾਹਰ ਆ ਕੇ ਇਹਨਾਂ ਨੇ ਉਹਨਾਂ ਨੂੰ ਸਜ਼ਾ ਲਾਤੀ ਵੀ ਅਹੁਦਿਆਂ ਤੋਂ ਹਟਾਤਾ। ਤਾਂ ਪਹਿਲਾਂ ਉਹਨਾਂ ਜਥੇਦਾਰ ਸਾਹਿਬਾਨਾਂ ਨੂੰ ਬਹਾਲ ਕੀਤਾ ਜਾਵੇ ਤੇ ਫਿਰ ਏਕਤਾ ਹੋ ਸਕਦੀ ਹੈ, ਇਕਮੁੱਠ ਹੋ ਸਕਦਾ ਪੰਥ।
ਧਿਆਨ ਸਿੰਘ ਮਾਂਡ ਦਾ ਬਿਆਨ ਹੈ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਉਹਨਾਂ ਦਾ ਬਿਆਨ ਮੈਂ ਸੁਣਿਆ ਨਹੀਂ, ਕੀ ਬਿਆਨ ਹੈ ਜੀ ਉਹਨਾਂ ਦਾ?
ਉਹ ਕਹਿ ਰਹੇ ਨੇ ਕਿ ਜੇ ਉਹ ਪੜ੍ਹ ਸਕਦੇ ਨੇ ਜੀ ਧਿਆਨ ਸਿੰਘ ਮਾਂਡ।
ਸੰਦੇਸ਼ ਜੀ ਤਾਂ kuldeep singh gargajj ਨਾਲੋਂ ਤਾਂ ਕਿਤੇ ਜ਼ਿਆਦਾ ਬਿਹਤਰ ਹੈ ਵੀ ਭਾਈ ਧਿਆਨ ਸਿੰਘ ਮਾਂਡੇ ਸੰਦੇਸ਼ ਪੜ੍ਹਨ, ਕਿਉਂਕਿ ਉਹਨਾਂ ਦਾ ਜਿਹੜਾ ਪਰਿਵਾਰਕ ਪਿਛੋਕੜ ਹੈ ਉਹ ਸ਼ਹੀਦ ਪਰਿਵਾਰ ਤੋਂ ਨੇ ਤੇ ਇਸ ਕਰਕੇ ਉਹਨਾਂ ਦਾ ਪੰਥ ਦੇ ਅੰਦਰ ਸਨਮਾਨ ਹੈ।
ਹਾਂਜੀ।
ਉਹਨਾਂ ਨੂੰ ਤਾਂ ਪ੍ਰਵਾਨ ਕੀਤਾ ਜਾ ਸਕਦਾ, ਪਰ kuldeep singh gargajj ਦੇ ਸੰਦੇਸ਼ ਨੂੰ ਪ੍ਰਵਾਨ ਨਹੀਂ ਕੀਤਾ ਜਾ ਸਕਦਾ।
ਤੁਸੀਂ ਵਿਰੋਧ ਕਰ ਰਹੇ ਹੋ ਤੇ
ਬਿਲਕੁਲ
ਪਰ ਕਈ
ਲੱਗਦਾ ਕਿ ਜੇ 6 ਤਰੀਕ ਨੂੰ ਪੜ੍ਹਿਆ ਜਾਂਦਾ ਤੇ ਉਹਨੂੰ ਰੋਕਿਆ ਜਾਵੇਗਾ ਉਹਨਾਂ
ਬਿਲਕੁਲ ਰੋਕਿਆ ਜਾਊਗਾ ਜੀ, ਹਰ ਹਾਲਤ ਦੇ ਵਿੱਚ ਰੋਕਿਆ ਜਾਊਗਾ।
ਨੂੰ? ਲੱਗਦਾ ਕਿ ਜਥੇਬੰਦੀਆਂ ਵੱਧ ਚੜ੍ਹ ਕੇ ਉੱਥੇ ਪਹੁੰਚਣਗੀਆਂ ਜੀ?
ਬਿਲਕੁਲ, ਬਾਬਾ ਜੀ ਦੇ ਸੱਦੇ ਤੇ ਪਹਿਲਾਂ ਵੀ ਜਦੋਂ ਸ੍ਰੀ ਅਕਾਲ ਆਪਣਾ ਇਹਨਾਂ ਦੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਜਾਣ ਦਾ ਸੱਦਾ ਦਿੱਤਾ ਸੀ ਬਾਬਾ ਜੀ ਨੇ, ਉਦੋਂ ਵੀ ਜਥੇਬੰਦੀਆਂ ਨੇ, ਸੰਗਤਾਂ ਨੇ ਸਹਿਯੋਗ ਕੀਤਾ ਸੀ, ਬੜਾ ਵੱਡਾ ਕਾਫਲਾ ਗਿਆ ਸੀ।
ਪਰ ਕਈ ਜਥੇਬੰਦੀ ਕਹਿ ਰਹੇ ਨੇ ਕਿ ਜਥੇਦਾਰ ਦਾ ਜਿਹੜਾ ਕਾਰਜਕਾਰੀ ਜਥੇਦਾਰ ਨੇ kuldeep ਸਿੰਘ ਵਧੀਆ ਕਾਰਜ ਕਰਨ ਦੇ ਨੇ, ਆਖਰ ਇਸ ਤਰ੍ਹਾਂ ਦੇ ਬਿਆਨਬਾਜ਼ੀ, ਆਖਰ ਇਸ ਤਰ੍ਹਾਂ ਬਿਆਨਬਾਜ਼ੀ
ਉਹ ਸਿੱਖੀ ਦੇ ਨਾਲ ਜੋੜਦੇ ਪਏ, ਪਿੰਡਾਂ 'ਚ ਪ੍ਰਚਾਰ ਕਰਦੇ ਪਏ ਨੇ, ਇਸ
ਉਹਨਾਂ ਦਾ ਵੇਖੋ ਜੀ, ਪਤਾ ਨਹੀਂ ਉਹਨਾਂ ਨੂੰ ਕੀ ਲਾਲਚ ਲੋਭ ਦਿੱਤਾ ਗਿਆ। ਸਾਰੀ ਉਮਰ ਪਹਿਲਾਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਅਕਾਲੀ ਦਲ ਦਾ ਵਿਰੋਧ ਕਰਦੇ ਰਹੇ ਨੇ। ਅੱਜ ਇਸ ਮਸਲੇ ਤੇ ਪੰਥ ਉਲਟ ਹੋਇਆ ਤੇ ਅੱਜ ਇਹ ਜਾ ਕੇ ਹੱਕ 'ਚ ਖੜ ਗਏ ਨੇ।
ਹੁਣ ਤੁਸੀਂ ਵਿਰੋਧ ਕਰ ਰਹੇ ਹੋ?
ਅਸੀਂ ਬਿਲਕੁਲ ਵਿਰੋਧ ਕਰਦੇ ਹਾਂ ਜੀ ਇਹਦਾ। ਬਿਲਕੁਲ ਜੀ, ਬਹੁਤ ਵਧੀਆ ਫੈਸਲਾ ਕੀਤਾ ਸੰਤਾਂ ਦੇ ਭੁਜੰਗੀ ਭਾਈ ਈਸ਼ਰ ਸਿੰਘ ਜੀ, ਭਾਈ ਇੰਦਰਜੀਤ ਸਿੰਘ ਜੀ ਨੇ, ਕਿਉਂਕਿ ਉਹ ਟਕਸਾਲ ਦਾ ਪਰਿਵਾਰ ਹੈ ਤੇ ਹਮੇਸ਼ਾ ਹਰ ਕਾਰਜ ਦੇ ਵਿੱਚ ਟਕਸਾਲ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਸੋ ਇਹ ਉਹਨਾਂ ਦਾ ਜਿਹੜਾ ਫੈਸਲਾ ਬੜਾ ਸ਼ਲਾਘਾਯੋਗ ਹੈ, ਬੜਾ ਵਧੀਆ ਫੈਸਲਾ, ਕਿਉਂਕਿ ਇਹ ਪ੍ਰੋਗਰਾਮ ਹੀ ਸਾਰਾ 6 ਜੂਨ ਦਾ ਟਕਸਾਲ ਦਾ ਹੈ। ਟਕਸਾਲ ਦੇ ਮੁਖੀ ਸ਼ਹੀਦ ਹੁੰਦੇ ਨੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। 90% ਸਿੰਘ ਜਿਹੜੇ ਨੇ ਸ਼ਹੀਦ ਹੋਏ ਉਹ ਟਕਸਾਲ ਦੇ ਸੀ। ਇਹ ਪ੍ਰੋਗਰਾਮ ਸਾਰਾ ਹੀ ਟਕਸਾਲ ਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੇਵਲ ਉੱਥੇ ਪ੍ਰਬੰਧ ਕਰ ਸਕਦੀ ਹੈ, ਇਹ ਫੈਸਲਾ ਨਹੀਂ ਲੈ ਸਕਦੀ ਵੀ ਇੱਥੇ ਕੌਣ ਬੋਲੇਗਾ, ਕੌਣ ਸੰਦੇਸ਼ ਪੜ੍ਹੇਗਾ। ਇਹ ਪ੍ਰੋਗਰਾਮ ਟਕਸਾਲ ਦਾ ਹੋਣ ਕਰਕੇ ਇਹ ਟਕਸਾਲ ਤੋਂ ਪੁੱਛਿਆ ਜਾਣਾ ਚਾਹੀਦਾ ਵੀ ਇੱਥੇ ਕੀ ਹੋਣਾ ਚਾਹੀਦਾ।
ਲੱਗਦਾ ਕਿ ਜਿਹੜੇ ਕਾਰਜਕਾਰੀ kuldeep singh gargajj ਨੇ ਉਹ ਸ਼ਹੀਦਾਂ ਪਰਿਵਾਰਾਂ ਨੂੰ ਸਨਮਾਨਿਤ ਕਰਦੇ ਪਏ ਨੇ, ਪਰ ਸ਼ਹੀਦ ਪਰਿਵਾਰ ਕਹਿੰਦੇ ਅਸੀਂ ਸਨਮਾਨਿਤ ਨਹੀਂ ਲਵਾਂਗੇ।
ਉਹ ਜੀ ਧੱਕੇ ਨਾਲ ਜਾ ਰਹੇ ਨੇ ਬਿਲਕੁਲ। ਜਿੰਨਾ ਪਰਿਵਾਰਾਂ ਨਾਲ ਵੀ ਗੱਲ ਕਰਦੇ ਆ, ਉਹ ਕਹਿੰਦੇ ਜੀ ਘਰ ਆ ਗਏ, ਹੁਣ ਕੀ ਆਖੀਏ। ਤਾਂ ਆਪ ਜਾ ਜਾ ਕੇ ਦਸਤਾਰਾਂ ਲੈ ਰਹੇ ਨੇ, ਆਪ ਜਾ ਜਾ ਕੇ ਸਨਮਾਨ ਦੇ ਰਹੇ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਾ ਜਾ ਕੇ ਘਰਾਂ 'ਚ ਲੋਕਾਂ ਨੂੰ ਕਹਿ ਰਹੇ ਵੀ ਜਥੇਦਾਰ ਸਾਹਿਬ ਨੇ ਆਉਣਾ ਜੀ ਤੁਹਾਡੇ ਘਰ, ਜਾਂ ਪ੍ਰੋਗਰਾਮਾਂ ਤੇ ਜਾ ਕੇ ਉਹਨਾਂ ਨੂੰ ਕਿਹਾ ਜਾ ਰਿਹਾ ਇਹਨਾਂ ਦੀ ਫੋਟੋ ਲਵਾਓ, ਤਾਂ ਮੈਂਬਰ ਪ੍ਰੈਸ਼ਰਾਈਜ਼ ਕਰ ਰਹੇ ਨੇ ਲੋਕਾਂ ਨੂੰ ਜਾਂ ਪ੍ਰਬੰਧਕਾਂ ਨੂੰ, ਗੁਰੂ ਘਰਾਂ ਦਿਆਂ ਨੂੰ।
ਏਕਤਾ ਦੀ ਗੱਲ ਕੀਤੀ ਜਾ ਰਹੀ ਹੈ ਕਿ ਇਕਜੁੱਟ ਹੋਣ ਦੀ ਲੋੜ ਹੈ।
ਹਾਂਜੀ
ਜਿਸ ਦਿਨ ਜਥੇਦਾਰ ਨਿਯੁਕਤ ਕੀਤਾ ਗਿਆ ਸੀ ਉਸ ਦਿਨ ਕਿਉਂ ਨਹੀਂ ਸਾਰੇ ਜਥੇਬੰਦੀ?
ਬਿਲਕੁਲ ਜੀ, ਇਹ ਸਵਾਲ ਬਣਦਾ ਹੈ ਵੀ ਜੇ ਇਕਜੁੱਟਤਾ ਦਾ, ਏਕਤਾ ਦਾ ਇੰਨਾ ਹੀ ਇਹਨਾਂ ਨੂੰ ਖਿਆਲ ਸੀ ਤਾਂ ਉਹਨਾਂ ਦੀਆਂ ਜਦੋਂ ਜਥੇਦਾਰੀਆਂ ਦੇ ਸਥਾਪਤੀਆਂ ਕੀਤੀਆਂ ਉਦੋਂ ਜਥੇਬੰਦੀਆਂ ਨੂੰ ਕਿਉਂ ਨਹੀਂ ਪੁੱਛਿਆ ਗਿਆ? ਫਿਰ ਜੋ ਮਰਿਆਦਾ ਚੱਲੀ ਆ ਰਹੀ ਸੀ ਪੁਰਾਣੇ ਸਮੇਂ ਤੋਂ ਤਾਜਪੋਸ਼ੀ ਦੀ ਜੋ ਰਸਮ ਸੀ ਉਹ ਸਾਰੀ ਦਰਕਨਾਰ ਕਰਤੀ। ਫਿਰ ਇੱਕ ਹੋਰ ਦਲੀਲ ਦੇਣਗੇ ਜੀ ਉਹ ਹਨੇਰਾ ਨਹੀਂ ਸੀ, ਉਹ ਅੰਮ੍ਰਿਤ ਵੇਲਾ ਸੀ। ਤਾਂ ਅੱਜ ਤੋਂ ਪਹਿਲਾਂ ਤੱਕ ਕਿਉਂ ਨਹੀਂ ਅੰਮ੍ਰਿਤ ਵੇਲੇ ਦਾ ਖਿਆਲ ਰੱਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ? ਇਹ ਮਰਿਆਦਾ ਅੱਗੇ ਕਿਉਂ ਨਹੀਂ ਅੰਮ੍ਰਿਤ ਵੇਲੇ ਕੀਤੀ ਗਈ? ਹੁਣ ਹੀ ਜਾ ਕੇ ਇਹਨਾਂ ਨੂੰ ਅੰਮ੍ਰਿਤ ਵੇਲੇ ਦਾ ਚੇਤਾ ਆਇਆ। ਤਾਂ ਇਹ ਸਾਰੀਆਂ ਗੱਲਾਂ 'ਚ ਇਹ ਆਪ ਹੀ ਘਿਰਦੇ ਨੇ ਆਪਣੇ ਜਵਾਬਾਂ 'ਚ।
ਅੱਜ ਵਫਦ ਮਿਲਣ ਲਈ ਆ ਰਿਹਾ।
ਬਿਲਕੁਲ ਜੀ, ਬਹੁਤ ਵੱਡੇ ਪੱਧਰ ਤੇ ਵਿਰੋਧ ਕਰਾਂਗੇ, ਉੱਥੇ ਪਹੁੰਚਾਂਗੇ, ਬੜਾ ਵੱਡਾ ਕਾਫਲਾ ਮਹਾਂਪੁਰਖਾਂ ਦੇ ਨਾਲ ਜਾਏਗਾ ਤੇ ਇਹਨਾਂ ਨੂੰ ਬੋਲਣ ਨਹੀਂ ਦਿੱਤਾ ਜਾਏਗਾ ਬਿਲਕੁਲ ਵੀ।
ਅੱਜ ਅਸੀਂ damdami taksal ਦੇ ਕੇਂਦਰੀ ਸਥਾਨ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਵਿਖੇ ਅਸੀਂ ਜਿਹੜੇ ਆ ਪਹੁੰਚੇ ਹਾਂ, ਕਿਉਂਕਿ ਪਿਛਲੇ ਦਿਨੀ ਜੋ ਘਟਨਾ ਕਬਰ ਸਿੰਘ ਸਾਹਿਬ ਦੀ ਵਾਪਰੀ ਆ, ਕਿਉਂਕਿ damdami taksal ਦੇ ਮੌਜੂਦਾ ਮੁਖੀ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਵੱਲੋਂ ਜੋ ਐਲਾਨ ਕੀਤਾ ਗਿਆ ਸੀ, ਕਿਉਂਕਿ kuldeep singh gargajj ਜੋ ਆ ਰਾਤ ਦੇ ਅੰਧੇਰੇ ਵਿੱਚ ਜੋ ਜਥੇਦਾਰ ਬਣੇ ਆ, ਉਹ ਸਰਬ ਪ੍ਰਮਾਣ ਜਥੇਦਾਰ ਨਹੀਂ ਗਏ, ਕੌਮ ਨੇ ਉਹਨਾਂ ਨੂੰ ਪ੍ਰਮਾਣ ਨਹੀਂ ਕੀਤਾ, ਕਿਉਂਕਿ ਇਹਦਾ ਵਿਧੀ ਵਿਧਾਨ ਹੁੰਦਾ ਕੋਈ ਵੀ, ਉਹ ਸਿਰਫ ਇੱਕ ਲਾਲਚ ਵਸ kuldeep singh gargajj ਇੱਕ ਲਾਲਚ ਵਸ ਉਹਨਾਂ ਨੇ ਮਰਿਆਦਾ ਤੇ ਪਰੰਪਰਾ ਦੀ ਧੱਜੀਆਂ ਉਡਾਈਆਂ ਹਨ। ਇਸ ਕਰਕੇ damdami taksal ਸਿੱਖ ਫੈਡਰੇਸ਼ਨ ਮਹਿਤਾ ਅਤੇ ਹੋਰ ਵੀ ਜਿਹੜੀਆਂ ਜਥੇਬੰਦੀਆਂ ਵਾ ਉਹਨਾਂ ਨੂੰ ਜਥੇਦਾਰ ਨਹੀਂ ਮੰਨਦੀਆਂ। ਜੋ ਇਸੇ ਕਰਕੇ ਅਸੀਂ damdami taksal ਵੱਲੋਂ ਬਾਬਾ ਜੀ ਨੇ ਜੋ ਐਲਾਨ ਕੀਤਾ ਸੀ ਕਿ 6 ਜੂਨ ਨੂੰ ਜਿਹੜਾ ਸਮਾਗਮ ਹੁੰਦਾ ਵਾ, ਉਹ ਸਮਾਗਮ ਇੱਕ ਸ਼ਹੀਦੀ ਸਮਾਗਮ damdami taksal ਦੇ ਜਿਹੜੇ ਮੁਖੀ ਨੇ, 14ਵੇਂ ਮੁਖੀ ਭਾਈ ਆਪਣਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਅਤੇ ਸਿੱਖ ਫੈਡਰੇਸ਼ਨ ਦੇ ਪ੍ਰਧਾਨ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ, ਬਾਬਾ ਅਠਾਰਾ ਸਿੰਘ ਜੀ, ਜਨਰਲ ਸੁਬੇਗ ਸਿੰਘ ਜੀ, ਹੋਰ ਵੀ ਅਨੇਕਾਂ ਜਿਹੜੇ ਸ਼ਹੀਦ ਸਿੰਘਾਂ ਦੇ ਪਰਿਵਾਰ ਆ, ਉਹਨਾਂ ਦਾ ਉੱਥੇ ਸਨਮਾਨ ਕੀਤਾ ਜਾਂਦਾ ਹੈ, ਅਰਦਾਸ ਹੁੰਦੀ ਹੈ, ਕਿਉਂਕਿ ਬਾਬਾ ਜੀ ਚਾਹੁੰਦੇ ਆ ਕਿ ਜਿਹੜਾ ਇੱਕ ਸਰਬ ਪ੍ਰਵਾਨ ਜਥੇਦਾਰ ਨਹੀਂ ਆ, ਉਹ ਕਿਸੇ ਵੀ ਕੀਮਤ ਤੇ ਉੱਤੇ ਸੰਦੇਸ਼ ਨਹੀਂ ਦੇ ਸਕਦਾ, ਉਹਦਾ ਅਸੀਂ ਵਿਰੋਧ ਕਰਾਂਗੇ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਾਮੀ ਸਾਹਿਬ ਪ੍ਰਧਾਨ ਆ ਰਹੇ ਨੇ। ਅਸੀਂ ਚਾਹੁੰਦੇ ਹਾਂ ਕਿ ਇਹਦਾ ਮਿਲ ਬੈਠ ਕੇ ਹੱਲ ਹੋ ਜੇ, ਕਿਉਂਕਿ ਮਿਲ ਬੈਠ ਕੇ ਬੜੀ ਹੱਲ ਕੀਤੇ ਜਾ ਸਕਦੇ ਹਨ। ਕਿਉਂਕਿ ਪਿਛਲੇ ਦਿਨੀ ਅੱਜ ਹੀ ਜਿਹੜਾ ਸਵੇਰੇ ਆ ਸੰਤਾਂ ਦੇ ਪਰਿਵਾਰ ਨੇ ਵੀ ਐਲਾਨ ਕੀਤਾ ਵਾ, ਭਾਈ ਆਪਣਾ ਈਸਰ ਸਿੰਘ ਤੇ ਭਾਈ ਇੰਦਰਜੀਤ ਸਿੰਘ ਹੁਣਾਂ ਨੇ, ਸੰਤਾਂ ਦੇ ਜਿਹੜੇ ਪੁੱਤਰ ਨੇ, ਉਹਨਾਂ ਨੇ ਵੀ ਐਲਾਨ ਕੀਤਾ ਵਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਅਪੀਲ ਕੀਤੀ ਆ ਕਿ ਜਿਹੜਾ 6 ਜੂਨ ਨੂੰ ਘੱਲੂਘਾਰੇ ਤੇ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸ਼ਹੀਦੀ ਅਰਦਾਸ ਕੀਤੀ ਜਾਂਦੀ ਆ, ਉਹ ਜਿਹੜੇ ਸ਼ਹੀਦਾਂ ਦੇ ਪਰਿਵਾਰ ਆ ਉਹ ਸਨਮਾਨ ਨਹੀਂ ਲੈਣਗੇ। ਉਹਦੇ ਬਾਵਜੂਦ ਹੀ ਉਹ ਜੇ ਗੜਗੱਜ ਹੁਣੀ ਆ ਕੇ ਉੱਥੇ ਆਉਂਦੇ ਨੇ ਜਾਂ ਸਨਮਾਨ ਦਿੰਦੇ ਆ, ਕਿਸੇ ਵੀ ਕੀਮਤ ਤੇ ਉਹ ਉਹਨਾਂ ਕੋਲੋਂ ਸਨਮਾਨ ਨਹੀਂ ਲੈਣਗੇ। ਇਸ ਕਰਕੇ ਅਸੀਂ ਸਿੱਖ ਫੈਡਰੇਸ਼ਨ ਮਹਿਤਾ ਵੱਲੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਅਪੀਲ ਕਰਦੇ ਹਾਂ ਕਿ ਜਿਹੜੀ ਇਹ ਘਟਨਾ ਵਾਪਰ ਰਹੀ ਆ, ਤੁਸੀਂ ਇਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੋ, ਤੁਹਾਡੀ ਜ਼ਿੰਮੇਵਾਰੀ ਬਣਦੀ ਆ। ਹੋਰ ਵੀ ਸਿੰਘ ਸਾਹਿਬ ਨੇ ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਸੰਦੇਸ਼ ਦੇ ਸਕਦੇ ਨੇ, ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਸੰਦੇਸ਼ ਦੇ ਸਕਦੇ ਆ, ਪਰ ਕਿਹੜੀ ਗੱਲੋਂ ਆਪਾਂ kuldeep singh gargajj ਦੇ ਮਗਰ ਪਏ ਆ? ਕੀ ਤੁਹਾਡੀ ਇਹ ਜਿਹੜੀ ਮਜਬੂਰੀ ਬਣੀ ਆ? ਇਸ ਕਰਕੇ ਇਹ ਜਿਹੜੀ ਘਟਨਾ ਵਾ, ਇਹ ਅਸੀਂ ਆਪ ਨਹੀਂ ਚਾਹੁੰਦੇ ਉਹ ਸਮਾਂ ਹੋ ਜਾ ਕੋਈ ਆਵੇ। ਅਸੀਂ ਅਪੀਲ ਕਰਦੇ ਹਾਂ, ਜੇ ਨਹੀਂ ਇਹ ਇਸ ਚੀਜ਼ ਦਾ ਹੱਲ ਹੁੰਦਾ ਕੋਈ ਨਾ, ਫਿਰ 6 ਤਰੀਕ ਨੂੰ damdami taksal ਅਤੇ ਸਿੱਖ ਫੈਡਰੇਸ਼ਨ ਮਹਿਤਾ ਵੱਡੀ ਗਿਣਤੀ ਪਹੁੰਚ ਕੇ ਕਿਸੇ ਵੀ ਕੀਮਤ ਤੇ kuldeep singh gargajj ਨੂੰ ਸੰਦੇਸ਼ ਨਹੀਂ ਦਿੰਦਾ ਹੋਵੇਗੀ।
ਲੱਗਦਾ ਨਹੀਂ ਕਿਸੇ ਨਾਲ ਕੋਈ ਟਕਰਾਅ ਪੈਦਾ ਹੋ ਸਕਦਾ ਸੰਗਤਾਂ ਦੇ ਮਨਾਂ 'ਚ?
ਦੇਖੋ ਜੀ, ਅਸੀਂ ਭਾਵਨਾਵਾਂ ਨੂੰ ਕਦਰ ਕਰਦੇ ਹਾਂ। ਸਾਨੂੰ ਪਤਾ ਜਿਹੜਾ 6 ਜੂਨ ਦੇ ਘਟਨਾ ਵਾਪਰੀ ਆ, ਹਰ ਸ਼ਹੀਦ ਦੇ ਅੱਜ ਵੀ ਜਿਹੜੇ ਆ ਸਿੱਖਾਂ ਦੇ ਹਿੱਸੇ ਬੁਲੰਦੇ ਹੋਏ ਆ, ਪਰ ਬੜੀ ਵੱਡੀ ਇਹ ਗੱਲ ਨੂੰ ਕਹੀਏ ਕਿ ਇੱਕ ਮਰਿਆਦਾ ਦਾ ਕੋਣ ਉਲੰਘਣਾ ਕੀਤੀ ਜਾ ਰਹੀ ਆ। ਇਸ ਕਰਕੇ ਅਸੀਂ ਨਹੀਂ ਚਾਹੁੰਦੇ ਕੋਈ ਇਹੋ ਜਿਹਾ ਟਕਰਾਅ ਹੋਵੇ। ਅਸੀਂ ਬੜੇ ਤਰੀਕੇ ਦੇ ਨਾਲ ਬੜੇ ਮਤਲਬ ਹਰ ਮਰਿਆਦਾ ਦੀ ਪਾਲਣਾ ਕਰਦੇ ਹੋਏ ਜਾਵਾਂਗੇ, ਕਿਉਂਕਿ ਅਸੀਂ ਚਾਹੁੰਦੇ ਨਹੀਂ ਉਹ ਸਮਾਂ ਆਵੇ। ਇਹਦੇ ਕਰਕੇ ਪ੍ਰਧਾਨ ਸਾਹਿਬ ਜਾ ਰਹੇ ਆ, ਪ੍ਰਧਾਨ ਸਾਹਿਬ ਨੂੰ ਚਾਹੀਦਾ ਵਾ ਕਿ ਜੇ ਉਹ ਵੀ ਚੀਜ਼ ਮਿਲ ਬੈਠ ਕੇ ਹੱਲ ਕੀਤੀ ਜਾਵੇ, ਸਿੰਘ ਸਾਹਿਬ ਹੋਰ ਕਿਸੇ ਨੂੰ ਸੰਦੇਸ਼ ਦਿੱਤਾ ਜਾਵੇ।
ਮਰਿਆਦਾ ਦੀ ਗੱਲ ਕੀਤੀ ਹੈ, ਕਿਹਾ ਜਾ ਰਿਹਾ ਕਿ ਮਰਿਆਦਾ ਦਾ ਘਾਣ ਹੋਏ ਤਾਂ ਕਰਕੇ ਜਿਹੜਾ ਕਿ ਉਸ ਦਿਨ ਦਾ ਵਿਰੋਧ ਕੀਤਾ ਜਾ ਰਿਹਾ। ਕੀ ਲੱਗਦਾ ਕਿ ਜਦੋਂ ਮਰਿਆਦਾ ਦਾ ਘਾਣ ਕੀਤਾ ਗਿਆ ਸੀ ਉਦੋਂ ਵੀ ਆਪਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਸੀ?
ਸਰ, ਅਸੀਂ ਪਹਿਲੇ ਦਿਨ ਤੋਂ ਹੀ ਜਦੋਂ ਰਾਤ ਦੇ ਅੰਧੇਰੇ ਵਿੱਚ kuldeep singh gargajj ਨੂੰ ਇਹਦੇ ਨਾਲ ਸ੍ਰੀ ਆਪਣਾ ਤਾਜਪੋਸ਼ੀ ਕੀਤੀ ਗਈ ਆ, ਪਹਿਲੇ ਦਿਨ ਤੋਂ ਵੀ damdami taksal, ਸਿੱਖ ਫੈਡਰੇਸ਼ਨ ਮਹਿਤਾ ਹੋਰ ਜਥੇਬੰਦੀਆਂ ਨੇ ਪਹਿਲੇ ਦਿਨ ਤੋਂ ਹੀ ਕਹਿਤਾ ਸੀ ਕਿ ਸਰਬ ਪ੍ਰਮਾਨ ਦੇ ਜਥੇਦਾਰ ਨਹੀਂ ਹੈਗੇ। ਅਸੀਂ ਜਥੇਦਾਰ ਮੰਨਦੇ ਨਹੀਂ ਇਹਨੂੰ। ਜਦੋਂ ਜਥੇਦਾਰ ਮੰਨਦੇ ਨਹੀਂ ਅਸੀਂ, ਤਾਂ ਉਹ ਉਸ ਬਾਅਦ ਕਿੰਤੂ ਪਰੰਤੂ ਕਦੀ ਗੱਲ ਹੀ ਕੁਝ ਨਹੀਂ ਆ। ਹੁਣ ਪਿਛਲੇ ਦਿਨੀ ਹੁਣ ਅੱਜ ਅਖਬਾਰ ਤੇ ਮਾਨ ਸਾਹਿਬ ਦਾ ਬਿਆਨ ਆਇਆ ਕਿ ਮੈਂ ਸੰਦੇਸ਼ ਦੇਵਾਂਗਾ। ਜੇ ਮਜਬੂਰਨ ਕਿਸੇ ਕੀਮਤ ਤੇ ਵੀ kuldeep singh gargajj ਦੇ ਉਹ ਜਿੱਦ ਅੜੇ ਰੱਖਦੇ ਆ ਕਿ ਉਹ ਸੰਦੇਸ਼ ਦੇਣਗੇ, ਫਿਰ ਅਸੀਂ ਵੀ ਕਵਾਂਗੇ ਕਿ ਸਾਨੂੰ ਕੋਈ ਇਤਰਾਜ਼ ਨਹੀਂ, ਫਿਰ ਮਾਨ ਸਾਹਿਬ ਸੰਦੇਸ਼ ਦੇ ਦੇਣ। ਅਸੀਂ ਚਾਹੁੰਦੇ ਨਹੀਂ ਇਹੋ ਜਿਹੀ ਕੋਈ ਇਹੋ ਜਿਹੀ ਦੁਬਿਧਾ ਪਵੇ ਕੋਈ।
ਅੱਜ ਤੁਹਾਡੀ ਮੀਟਿੰਗ ਹੋਈ, ਕੀ ਫੈਸਲਾ ਲੈ ਕੇ ਵਫਦ ਪਹੁੰਚਣ ਵਾਲਾ ਤੁਹਾਡੇ ਨਾਲ ਗੱਲਬਾਤ ਕਰੂਗਾ, ਉਸ ਤੋਂ ਪਹਿਲਾਂ ਤੁਹਾਡੀ ਆਪਸ ਵਿੱਚ ਮੀਟਿੰਗ ਹੋਈ, ਕੀ ਫੈਸਲਾ?
ਬਾਬਾ ਜੀ ਨੇ ਜਿਹੜੀ ਮੀਟਿੰਗ ਕੀਤੀ ਆ, ਉਹ ਬਿਲਕੁਲ ਟਾਲ ਲਿਆ ਕਿ ਜੇ ਕਿਸੇ ਕੀਮਤ ਕਿਸੇ ਪ੍ਰਕਾਰ ਦਾ ਵੀ ਮਿਲ ਬੈਠ ਕੇ ਹੱਲ ਨਹੀਂ ਹੁੰਦਾ, ਫਿਰ ਜਿਹੜਾ 6 ਜੂਨ ਤੋਂ ਜਿਹੜਾ ਸਮਾਗਮ ਹੋ ਰਿਹਾ ਵਾ, ਫੈਡਰੇਸ਼ਨ damdami taksal ਹੋ ਜਿਹਨੇ ਜਥੇਬੰਦੀਆਂ ਵਾ ਵੱਧ ਚੜ੍ਹ ਕੇ ਅਕਾਲ ਤਖਤ ਜਾ ਕੇ ਉਹਨੂੰ ਕਿਸੇ ਵੀ ਕੀਮਤ ਤੇ ਸੰਦੇਸ਼ ਨਹੀਂ ਦਿੱਤਾ ਜਾਵੇਗਾ।
ਇੱਥੇ ਜੀ ਜਥੇਬੰਦੀ damdami taksal ਦੇ ਜਿੰਨੇ ਵੀ ਵਿਦਿਆਰਥੀ ਸਿੰਘ ਹੈ, ਪਤਵੰਤੇ ਸੱਜਣ ਹੈ, ਮਹਾਂਪੁਰਖ ਸ਼੍ਰੀ ਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਹੁਕਮ ਨੂੰ ਮੰਨਦੇ ਹੋਏ ਮਹਾਂਪੁਰਖਾਂ ਦੇ ਸੱਦੇ ਤੇ ਇੱਥੇ ਸਾਰੇ ਪਹੁੰਚੇ ਆ ਜੀ। 6 ਜੂਨ ਦਾ ਜੋ 1984 ਦਾ ਘੱਲੂਘਾਰਾ ਬੜਾ ਵੱਡਾ ਸਾਡੀ ਸਿੱਖ ਕੌਮ ਦਾ ਜਿਹੜਾ ਵਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੇ ਹਮਲਾ ਕੀਤਾ ਗਿਆ ਸੀ। ਉਹ ਹਰ ਸਾਲ ਹੀ ਸਿੱਖ ਕੌਮ ਬੜੇ ਵੱਡੇ ਪੱਧਰ ਤੇ ਜਥੇਬੰਦੀ damdami taksal, ਮਹਾਂਪੁਰਖ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਅਗਵਾਈ ਦੇ ਵਿੱਚ ਇਹ ਸ਼ਹੀਦੀ ਜਿਹੜਾ ਜੋੜ ਮੇਲਾ ਹੈ, ਇਹ ਸ਼ਹੀਦੀ ਘੱਲੂਘਾਰਾ ਜਿਹੜਾ ਇਹ ਮਨਾਇਆ ਜਾਂਦਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਉੱਪਰ ਸ਼੍ਰੀ ਅਖੰਡ ਜਾਪ ਆਰੰਭ ਹੁੰਦੇ ਆ 6 ਜੂਨ ਨੂੰ, ਜਿਨ੍ਹਾਂ ਦਾ ਸਵੇਰੇ 8 ਵਜੇ ਭੋਗ ਪੈਂਦਾ ਹੈ। ਔਰ ਉਸ ਤੋਂ ਬਾਅਦ ਫਿਰ ਇੱਥੇ ਜਥੇਬੰਦੀ damdami taksal ਦੇ ਹੈੱਡਕੁਆਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਵਿਖੇ ਹੀ 9:15 ਵਜੇ ਅਖੰਡ ਜਾਪਾਂ ਦੇ ਭੋਗ ਪੈਂਦੇ ਆ। ਉਸ ਤੋਂ ਉਪਰੰਤ ਜਿਹੜਾ ਖਾਲਸਾ ਦੀਵਾਨ ਹਾਲ ਹੈ, ਇਹਦੇ ਵਿੱਚ ਖੁੱਲ੍ਹੇ ਜਿਹੜੇ ਆ ਦੀਵਾਨ ਸਜਾਏ ਜਾਂਦੇ ਆ ਸਾਰਾ ਦਿਨ।
ਬੀਤੇ ਦਿਨ ਬਿਆਨ ਆ, ਉਸ ਨੂੰ ਲੈ ਕੇ ਕਿਵੇਂ ਅੱਜ ਮੀਟਿੰਗ?
ਹਾਂਜੀ, ਉਹੀ ਬੇਨਤੀ ਕਰਨ ਲੱਗੇ ਆ ਕਿ ਬੀਤੇ ਦਿਨ ਜੋ ਬਿਆਨ ਆਇਆ ਕਿ ਹਰ ਸਾਲ ਹੀ ਇਹ ਸ਼ਹੀਦੀ ਘੱਲੂਘਾਰੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਵੱਲੋਂ ਕੌਮ ਦੇ ਨਾਮ ਤੇ ਇੱਕ ਸੰਦੇਸ਼ ਦਿੱਤਾ ਜਾਂਦਾ ਹੈ, ਪਰ ਇਸ ਵਾਰ ਜਿਹੜਾ ਹੈ ਇੱਕ ਪਰਿਵਾਰ ਵੱਲੋਂ, ਇੱਕ ਦਲ ਵੱਲੋਂ ਆਪਣੇ ਨਿੱਜੀ ਜਿਹੜਾ ਵਾ ਆਪਣੇ ਨਿੱਜ ਨੂੰ ਸਵਾਰਨ ਵਾਸਤੇ ਇੱਕ ਜਥੇਦਾਰ ਲਗਾਇਆ ਗਿਆ, ਜਿਹੜਾ ਕੌਮ ਨੇ, ਪੰਥ ਨੇ, ਜਿੰਨੀਆਂ ਵੀ ਸਿੱਖ ਜਥੇਬੰਦੀਆਂ ਉਹਨਾਂ ਨੇ ਪ੍ਰਵਾਨ ਨਹੀਂ ਕੀਤਾ। ਤਾਂ ਮਹਾਂਪੁਰਖ ਸੰਤ ਗਿਆਨੀ ਹਰਨਾਮ ਸਿੰਘ ਜੀ ਹੋਣਾਂ ਵੱਲੋਂ ਸਖਤ ਤਾੜਨਾ ਕੀਤੀ ਗਈ ਕਿ ਜਿਹੜਾ ਹਨੇਰੇ ਦੇ ਵਿੱਚ ਲਗਾਇਆ ਹੋਇਆ ਜਥੇਦਾਰ ਗੜਗੱਜ ਹੈ, ਅਸੀਂ ਉਹਨੂੰ 6 ਜੂਨ ਨੂੰ ਸਿੱਖ ਕੌਮ ਨੂੰ ਸੰਦੇਸ਼ ਨਹੀਂ ਦੇਣ ਦੇਵਾਂਗੇ, ਹਰ ਹਾਲ ਦੇ ਵਿੱਚ ਉਹਦਾ ਵਿਰੋਧ ਕੀਤਾ ਜਾਵੇਗਾ।
ਠੀਕ।